Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਦੇ ਰਹੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਅੱਜ ਸੱਤ ਅਗਸਤ ਨੂੰ ਅਮਰੀਕਾ ਨੇ ਜਿਹੜੇ ਵੱਖ-ਵੱਖ ਦੇਸ਼ਾਂ ਤੇ Tariff ਲਾਏ ਲਾਗੂ ਹੋਏ ਆ। ਦੂਜਾ, ਤੁਲਸੀ ਗਬਾਰਡ ਦੁਆਰਾ ਰੂਸ ਮਾਮਲੇ ਦੇ ਵਿੱਚ ਸੀ ਆਈ ਏ ਦੀ ਰਾਏ ਤੋਂ ਬਿਨਾਂ ਫੈਸਲਾ ਲਿਆ ਗਿਆ ਜਾਂ ਉਹਨਾਂ ਦੀ ਸਲਾਹ ਦੇ ਉਲਟ ਫੈਸਲਾ ਲਿਆ ਗਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਮਨੁੱਖੀ ਕਈ ਜਿਹੜੇ ਦੇਸ਼ਾਂ ਦੀ ਮਨੁੱਖੀ ਅਧਿਕਾਰ ਰਿਪੋਰਟ ਦੇ ਵਿੱਚ Trump ਪ੍ਰਸ਼ਾਸਨ ਵੱਲੋਂ ਤਬਦੀਲੀ ਕੀਤੀ ਗਈ ਆ, ਨਰਮੀ ਵਰਤੀ ਗਈ ਹੈ। ਫੋਰਟ ਸਟੀਵਰਟ ਜਾਰਜੀਆ ਦੇ ਵਿੱਚ ਸ਼ੂਟਿੰਗ ਹੋਈ ਹੈ ਤੇ ਇੱਕ ਅਲਜ਼ਾਈਮਰ ਬਿਮਾਰੀ ਦੇ ਇਲਾਜ ਬਾਰੇ ਨਵੀਂ ਖੋਜ ਹੋਈ ਹੈ, ਜਿਹੜੀ ਕਿ ਬਹੁਤ ਵੱਡੀ ਇੱਕ ਜਿਹੜਾ ਮੀਲ ਪੱਥਰ ਆ ਇਸ ਮਾਮਲੇ ਦੇ ਵਿੱਚ। ਸਭ ਤੋਂ ਪਹਿਲਾ ਮਾਮਲਾ ਟੈਰਿਫਸ ਦਾ। ਰਾਸ਼ਟਰਪਤੀ Trump ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਜੇ ਕਿਸੇ ਗੱਲ ਬਾਰੇ ਸਭ ਤੋਂ ਵੱਧ ਚਰਚਾ ਹੋਈ ਆ ਤਾਂ ਟੈਰਿਫਸ ਬਾਰੇ ਆ। ਟੈਰਿਫਸ ਅੱਜ ਸ਼ੁਰੂ ਹੋ ਗਏ ਆ, ਯਾਨੀ ਕਿ ਨਵੇਂ ਇੰਪੋਰਟ ਟੈਕਸ ਜਿਹਨੂੰ Tariff ਕਿਹਾ ਜਾਂਦਾ ਆ, ਉਹ ਅੱਧੀ ਰਾਤ ਤੋਂ ਬਾਅਦ ਸ਼ੁਰੂ ਹੋ ਜਾਣੇ ਆ। ਤੇ ਇਹਦਾ ਮਤਲਬ ਇਹ ਆ ਅਮਰੀਕਾ ਦਾ ਪੈਸਾ ਬਣਾਉਣਾ ਤੇ ਦੂਜੇ ਕੰਟਰੀਜ਼ ਨੂੰ ਇਹ ਕਹਿਣਾ ਕਿ ਤੁਸੀਂ ਸਾਡੇ ਨਾਲ ਫੇਅਰ ਡੀਲ ਕਰੋ। Tariff ਦੇ ਨਾਲ ਕੀਮਤਾਂ ਵਧਣਗੀਆਂ। ਅਰਥ ਸ਼ਾਸਤਰੀ ਹੁਣ ਇਹ ਕਹਿ ਰਿਹਾ ਕਿ Tariff ਦੇ ਨਾਲ ਕੁਦਰਤੀ ਆ ਜਿਹੜੇ ਪ੍ਰੋਡਕਟ ਆ ਉਹ ਅਮਰੀਕਾ ਦੇ ਕੰਜ਼ਿਊਮਰ ਦੇ ਲਈ ਮਹਿੰਗੇ ਹੋਣਗੇ, ਬਿਜ਼ਨਸ ਦੇ ਲਈ ਮਹਿੰਗੇ ਹੋਣਗੇ, ਕੰਪਨੀਆਂ ਦੇ ਲਈ ਮਹਿੰਗੇ ਹੋਣਗੇ ਤੇ ਕੁਦਰਤੀ ਆ ਵੀ ਉੱਤੋਂ ਜਦੋਂ ਇੱਕ ਕੰਪਨੀ ਨੂੰ ਵੱਧ ਪੈਸਾ ਦੇਣਾ ਪਊਗਾ ਬਾਹਰਲੀ ਚੀਜ਼ ਖਰੀਦਣ ਦੇ ਲਈ, ਤੇ ਉਹ ਫਿਰ ਹੌਲੀ ਹੌਲੀ ਪਾਸ ਔਨ ਕਰੂਗੀ ਕੰਜ਼ਿਊਮਰ ਤੱਕ ਤੇ ਅੰਤ ਨੂੰ ਜਿਹੜਾ ਆਮ ਇੱਕ ਸ਼ਹਿਰੀ ਆ ਉਹਦੇ ਉੱਤੇ ਸਿੱਧਾ ਬੋਝ ਪਊਗਾ। ਕਈ ਦੇਸ਼ਾਂ ਦੇ ਉੱਤੇ ਜ਼ਿਆਦਾ ਬੋਝ ਪੈ ਰਿਹਾ। ਇੰਡੀਆ ਸਭ ਤੋਂ ਵੱਧ ਹਾਰਡ ਹਿੱਟ ਹੋ ਰਿਹਾ। ਇੰਡੀਆ ਦੇ ਸਮਾਨ ਦੇ ਉੱਤੇ ਪੱਚੀ ਪਰਸੈਂਟ Tariff ਤੇ ਪੰਜਾਹ ਪਰਸੈਂਟ ਤਿੰਨਾਂ ਹਫ਼ਤਿਆਂ ਦੇ ਵਿੱਚ ਵਧਾ ਕੇ ਕਰ ਦਿੱਤੇ ਜਾਣੇ ਆ। ਇੰਡੀਆ ਦਾ ਸਟਾਕ ਜਿਹੜਾ ਪਹਿਲਾਂ ਬਹੁਤ ਬੁਰੀ ਤਰ੍ਹਾਂ ਡਿੱਗ ਗਿਆ, ਪਰ ਬਾਅਦ ਦੇ ਵਿੱਚ ਰਿਕਵਰ ਕਰ ਗਿਆ ਐਂਡ ਆਫ ਦਾ ਡੇ। ਕੁਛ ਜਿਹੜੇ ਦੇਸ਼ ਨੇ ਉਹਨਾਂ ਨੂੰ ਡੀਲਸ ਦਿੱਤੀਆਂ ਗਈਆਂ। ਡੋਨਾਲਡ Trump ਨੇ ਗੱਲਬਾਤ ਕੀਤੀ ਕੁਛ ਦੇਸ਼ਾਂ ਦੇ ਨਾਲ, ਜਿਵੇਂ ਇਹਨਾਂ ਦੇ ਅਲਾਈਜ਼ ਹੈਗੇ ਆ ਆਪਣੇ ਯੂਨਾਈਟਿਡ ਕਿੰਗ ਦੇ ਨਾਲ, ਯੂਰਪੀਅਨ ਯੂਨੀਅਨ ਦੇ ਨਾਲ, ਜਾਪਾਨ ਦੇ ਨਾਲ, ਸਾਊਥ ਕੋਰੀਆ ਦੇ ਨਾਲ, ਪਰ ਇੰਡੀਆ ਦੇ ਨਾਲ ਨਹੀਂ ਬਣੀ, ਸਵਿਟਜ਼ਰਲੈਂਡ ਦੇ ਨਾਲ ਨਹੀਂ ਬਣੀ, ਸਾਊਥ ਅਫਰੀਕਾ ਦੇ ਨਾਲ ਨਹੀਂ ਬਣੀ, ਜਿੱਥੇ ਕਿ ਸਿੱਧਾ ਉਨੱਤੀ ਪਰਸੈਂਟ Tariff ਹੁਣ ਲੱਗ ਰਿਹਾ ਆ। ਕੈਨੇਡਾ ਤੇ ਮੈਕਸੀਕੋ ਨੂੰ ਇਹਨਾਂ ਨੇ ਬਾਕੀ ਦੇਸ਼ਾਂ ਤੋਂ ਹਟ ਕੇ ਡਿਫਰੈਂਟਲੀ ਟਰੀਟ ਕੀਤਾ ਆ। ਕੈਨੇਡਾ ਦੇ ਉੱਤੇ ਪੈਂਤੀ ਪਰਸੈਂਟ Tariff ਕੁਝ ਸਮਾਨ ਦੇ ਉੱਤੇ ਤੇ ਅਮਰੀਕਾ ਹਜੇ ਵੀ ਚਾਈਨਾ ਤੇ ਮੈਕਸੀਕੋ ਦੇ ਨਾਲ ਨੈਗੋਸ਼ੀਏਟ ਕਰ ਰਿਹਾ ਆ ਕਿ ਜਿਹੜੇ Tariff ਆ ਉਹਨੂੰ ਕਿਸ ਤਰ੍ਹਾਂ ਡਿਲੇ ਕੀਤਾ ਜਾ ਸਕੇ ਜਾਂ ਉਹਦੇ ਉੱਤੇ ਜ਼ਿਆਦਾ ਗੱਲਬਾਤ ਕੀਤੀ ਜਾ ਸਕੇ। ਹੁਣ Tariff ਨੂੰ ਅਵੋਇਡ ਕਰਨ ਦੇ ਲਈ ਅਸਲ ਦੇ ਵਿੱਚ ਮਕਸਦ ਕੀ ਹੈ ਇਹ ਸਾਰੇ ਟੈਰਿਫਸ ਦਾ ਡੋਨਾਲਡ Trump ਦਾ, ਇਹਦੇ ਪਿੱਛੇ ਆਪਾਂ ਬਾਰ-ਬਾਰ ਇਹਦਾ ਜ਼ਿਕਰ ਕਰਦੇ ਆ ਰਹੇ ਹਾਂ, ਉਹ ਇਹ ਆ ਕਿ ਅਮਰੀਕਾ ਨੂੰ ਫਾਇਦਾ ਹੋਵੇ। ਅਮਰੀਕਾ ਨੂੰ ਕਿੱਦਾਂ ਫਾਇਦਾ ਹੋਵੇ ਕਿ ਚੀਜ਼ਾਂ ਅਮਰੀਕਾ ਦੇ ਵਿੱਚ ਬਣਨ, ਜੇ ਕੋਈ ਫੈਕਟਰੀ ਅਮਰੀਕਾ 'ਚ ਲੱਗੇ, ਸਮਾਨ ਅਮਰੀਕਾ ਦਾ ਹੋਵੇ, ਬਾਹਰੋਂ ਸਮਾਨ ਨਾ ਮੰਗਵਾਇਆ ਜਾਵੇ, ਬਾਹਰੋਂ ਮੰਗਵਾਇਆ ਮਹਿੰਗਾ ਪਵੇ। ਜਦੋਂ ਬਾਹਰੋਂ ਮਹਿੰਗਾ ਪੈਂਦਾ ਲੋਕ ਆਪੇ ਹੀ ਲੋਕਲ ਖਰੀਦਣ। ਉੱਥੇ ਉੱਥੇ ਜਿੰਨੀਆਂ ਫੈਕਟਰੀਜ਼, ਜਿੰਨੀ ਇੰਡਸਟਰੀ ਅਮਰੀਕਾ ਦੇ ਵਿੱਚ ਆਊਗੀ ਉਹਦੇ ਨਾਲ ਫਾਇਦਾ ਹੋਊਗਾ। ਹੁਣ ਐਪਲ ਨੇ ਅਨਾਉਂਸਮੈਂਟ ਕੀਤੀ ਆ ਕਿ ਸੌ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਅਮਰੀਕਾ ਦੀਆਂ ਫੈਕਟਰੀ ਦੇ ਵਿੱਚ ਕਰਾਂਗੇ ਅਸੀਂ, ਤੇ ਜਿਹੜੀ ਫੋਨ ਪਾਰਟਸ ਆ, ਜਿਵੇਂ ਇਹਦਾ ਉਤਲਾ ਗਲਾਸ ਆ ਜਾਂ ਸੈਮੀ ਕੰਡਕਟਰ ਆ, ਫੋਨ ਦੇ ਵਿੱਚ ਪੈਂਦੇ, ਅਮਰੀਕਾ 'ਚ ਬਣਾਵਾਂਗੇ। ਸੌ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਐਪਲ ਨੇ ਅਨਾਉਂਸ ਕਰਤੀ। ਇਹ ਅਸਲ ਦੇ ਵਿੱਚ ਅਮਰੀਕਾ ਨੂੰ ਤੇ ਡੋਨਲਡ ਟਰੰਪ ਨੂੰ Tariff ਦਾ ਫਾਇਦਾ ਆ। ਇੱਥੇ ਇਹੀ ਕੰਮ ਉਹ ਚਾਹੁੰਦੇ ਆ ਕਿ ਸਾਡਾ ਦੇਸ਼ ਦੇ ਵਿੱਚ ਕੰਮ ਆਵੇ, ਸਾਡਾ ਫੈਕਟਰੀ ਲੱਗੂਗੀ, ਰੁਜ਼ਗਾਰ ਮਿਲੂਗਾ, ਹੋਰ ਬਹੁਤ ਸਾਰੇ ਕੰਮ ਹੋਣਗੇ। Tariff ਰੂਲ ਜਿਹੜੇ ਹੈ ਫਲੈਕਸੀਬਲ ਨੇ। ਕੰਪਨੀਆਂ ਜਿਹੜੀਆਂ ਅਮਰੀਕਾ ਦੇ ਵਿੱਚ ਜਿਹੜੀਆਂ ਆਪਣੀ ਆਪਣੀ ਫੈਕਟਰੀ ਬਣਾਉਣੀ ਸ਼ੁਰੂ ਕਰ ਦੇਣਗੀਆਂ, ਉਹਨਾਂ ਦੇ ਉੱਤੇ ਜਿਹੜੀਆਂ Tariff ਜਿਹੜੇ ਆ ਉਹ ਅਵੋਇਡ ਹੋ ਸਕਦੇ। ਹਾਲਾਂਕਿ ਉਹ ਫੈਕਟਰੀ ਜਦੋਂ ਬਣਨੀ ਆ, ਬਾਅਦ ਦੀ ਗੱਲ ਹੈ, ਪਰ ਇਹ ਕਹਿੰਦੇ ਉਹ ਤੋਂ ਪਹਿਲਾਂ ਹੀ ਅਸੀਂ ਤੁਹਾਨੂੰ ਡਿਫਰੈਂਟਲੀ ਟਰੀਟ ਕਰਾਂਗੇ, ਤੁਹਾਡੇ ਉੱਤੇ Tariff ਨਹੀਂ ਲਾਉਂਦੇ। Trump ਨੇ ਜਿਹੜਾ ਰੌਲਾ ਆ ਹੁਣ ਇਹ ਸਾਰੇ Tariff ਦੇ ਉੱਤੇ, ਆਮ ਤੌਰ ਦੇ ਉੱਤੇ Tariff ਲੱਗ ਨਹੀਂ ਸਕਦੇ, ਇਹਨਾਂ ਨੇ ਆਪਣੇ ਐਮਰਜੈਂਸੀ ਪਾਵਰਾਂ ਦੀ ਵਰਤੋਂ ਕੀਤੀ ਆ ਤੇ ਉਹਦੇ ਹੁਣ ਚੈਲੰਜ ਕੀਤਾ ਗਿਆ ਉਹਨੂੰ ਕੋਰਟ ਦੇ ਵਿੱਚ ਵੀ, ਇਹ ਬਹੁਤ ਜ਼ਿਆਦਾ ਅੱਗੇ ਤੱਕ ਜਾ ਸਕਦਾ ਤੇ ਮਾਮਲਾ ਹੁਣ ਸੁਪਰੀਮ ਕੋਰਟ ਦੇ ਵਿੱਚ ਆ। ਕੁਦਰਤੀ ਜਿਹੜੇ ਬਿਜ਼ਨਸ ਨੇ, ਕੰਪਨੀਆਂ, ਭਾਵੇਂ ਨਾਈਕੀ ਆ, ਭਾਵੇਂ ਪ੍ਰੋਕਟਰ ਐਂਡ ਗੈਂਬਲ ਆ, ਭਾਵੇਂ ਹੈਸਬਰੋ ਆ, ਇਹਨਾਂ ਨੇ ਆਪਣੇ ਰਿਟੇਲ ਪ੍ਰਾਈਸ ਵਧਾ ਦਿੱਤੇ ਆ। ਜਿਹੜੀਆਂ ਪ੍ਰੋਕਟਰ ਐਂਡ ਗੈਂਬਲ ਨੇ ਆਪਣੇ ਪੱਚੀ ਪਰਸੈਂਟ ਪ੍ਰੋਡਕਟ ਦੇ ਉੱਤੇ ਢਾਈ ਪਰਸੈਂਟ ਰੇਟ ਉਹਦਾ ਵਧਾ ਦਿੱਤਾ, ਮਹਿੰਗੀਆਂ ਹੋ ਗਈਆਂ। ਕੰਪਨੀਆਂ ਆਪਣੀਆਂ ਫੈਕਟਰੀ ਸ਼ਿਫਟ ਕਰ ਰਹੀਆਂ। ਕੁਛ ਕੁਛ ਬਿਜ਼ਨਸ ਜਿਹੜੇ ਜਿਹੜੀਆਂ ਆਪਣੀਆਂ ਪ੍ਰੋਡਕਸ਼ਨਸ ਹੈਗੇ ਆ ਇੰਡੀਆ ਜਾਂ ਚਾਈਨਾ ਤੋਂ ਜਾਂ ਜਿਹੜੀਆਂ ਵੀਤਨਾਮ ਜਾਂ ਕੰਬੋਡੀਆ ਤੇ ਲਿਜਾ ਰਹੇ ਆ, ਪਰ ਜਿਸ ਤਰੀਕੇ ਦੇ ਜਿਹੜੇ ਰੂਲ ਬਦਲ ਰਹੇ ਆ, ਇਹ ਲੱਗਦਾ ਨਹੀਂ ਕਿ ਕੋਈ ਬਚੂਗਾ। ਸੋ ਕਾਫੀ ਗੰਭੀਰ Tariff ਦੁਨੀਆ ਦੀ ਇਕਨੋਮੀ ਦੇ ਵਿੱਚ, ਅਮਰੀਕਾ ਦੀ ਇਕਨੋਮੀ ਦੇ ਵਿੱਚ ਅੱਜ ਹਲਚਲ ਜਿਹੜੀ ਉਹ ਸ਼ੁਰੂ ਹੋ ਗਈ ਹੈ। ਅਗਲੀ ਗੱਲਬਾਤ, ਰੂਸ ਵਾਲਾ ਜਿਹੜਾ ਸੈਂਸਿਟਿਵ ਡਾਟਾ ਆ, ਉਹਦੇ ਸੰਬੰਧੀ ਜਿਹੜੇ ਪ੍ਰੈਜ਼ੀਡੈਂਟ ਟਰੰਪ ਤੇ ਇਹਨਾਂ ਦੇ ਇੰਟੈਲੀਜੈਂਸ ਡਾਇਰੈਕਟਰ ਹੈਗੀ ਤੁਲਸੀ ਗਬਾਰਡ, ਇਹਨਾਂ ਨੇ ਇਹ ਫੈਸਲਾ ਕੀਤਾ ਕਿ ਜਿੰਨੇ ਸੀਕ੍ਰੇਟ ਡਾਕੂਮੈਂਟ ਆ ਰਸ਼ੀਆ ਦੇ ਵੀਹ ਸੌ ਸੋਲਾਂ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਭੂਮਿਕਾ ਬਾਰੇ ਰਿਲੀਜ਼ ਕਰ ਦਿਓ, ਜਾਰੀ ਕਰ ਦਿਓ। ਆਪਾਂ ਪਹਿਲਾਂ ਵੀ ਕਈ ਵਾਰੀ ਇਹ ਮਾਮਲਾ ਸਾਂਝਾ ਕਰ ਚੁੱਕੇ ਹਾਂ। ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਅਮਰੀਕਾ ਦੇ ਵਿੱਚ ਵੋਟਾਂ ਪਈਆਂ ਸੀ, ਉਸ ਵੇਲੇ ਬਰਾਕ ਓਬਾਮਾ ਜਿਹੜੇ ਸੀਗੇ ਉਹ ਰਾਸ਼ਟਰਪਤੀ ਸੀਗੇ। ਅਗਲੀ ਚੋਣ ਦੇ ਵਿੱਚ ਹਿਲਰੀ ਕਲਿੰਟਨ ਖੜੀ ਸੀ ਤੇ ਦੂਜੇ ਪਾਸੇ ਡੋਨਲਡ ਟਰੰਪ ਖੜੇ ਸੀ। ਇਲਜ਼ਾਮ ਇਹ ਆ ਕਿ, ਜਾਂ ਕਥਿਤ ਇਲਜ਼ਾਮ ਇਹ ਲਾਇਆ ਜਾ ਰਿਹਾ ਕਿ ਬਰਾਕ ਓਬਾਮਾ ਜਿਹੜੇ ਡੋਨਲਡ ਟਰੰਪ ਨੇ ਇਹਨਾਂ ਦੀ ਰੂਸ ਨੇ ਮਦਦ ਕੀਤੀ ਆ। ਹੁਣ ਉਹ ਸਾਰਾ ਮਾਮਲਾ, ਉਹ ਹਾਲਾਂਕਿ ਕਹਿੰਦੇ ਮਦਦ ਨਹੀਂ ਕੀਤੀ ਸੀ, ਸਾਨੂੰ ਬਦਨਾਮ ਕੀਤਾ ਗਿਆ, ਤੇ ਉਹ ਸਾਰਾ ਕੁਝ ਡਾਟਾ ਇਹਨਾਂ ਨੇ ਦੁਬਾਰਾ ਕਢਾ ਲਿਆ ਵੀ ਜਿਹੜੀ ਉਸ ਵੇਲੇ ਸਾਡੀ ਇਨਵੈਸਟੀਗੇਸ਼ਨ ਕੀਤੀ ਗਈ ਸੀ, ਉਸ ਇਨਵੈਸਟੀਗੇਸ਼ਨ ਦੀ ਇਨਵੈਸਟੀਗੇਸ਼ਨ ਕਰੋ ਵੀ ਅਸਲ ਦੇ ਵਿੱਚ ਹੋਇਆ ਕੀ ਸੀ। ਜਿਹੜੀਆਂ ਸੀ ਆਈ ਏ ਜਾਂ ਦੂਜੀਆਂ ਏਜੰਸੀ ਨੇ, ਉਹ ਇਸ ਗੱਲ ਦੇ ਨਾਲ ਅਸਹਿਮਤ ਹੋਈਆਂ, ਡਿਸਐਗਰੀ ਹੋਈਆਂ ਵੀ ਇਹ ਕੰਮ ਨਾ ਕਰੋ, ਇਹ ਜਿਹੜਾ ਸੀਕ੍ਰੇਟ ਡਾਟਾ ਆ ਰਿਲੀਜ਼ ਨਾ ਕਰੋ, ਕਿਸੇ ਨੂੰ ਨਾ ਦੱਸੋ। ਚਾਹੇ ਉਹ ਸੀ ਆਈ ਏ ਸੀ, ਚਾਹੇ ਦੂਜੀਆਂ ਸਪਾਈ ਏਜੰਸੀ ਸੀ। ਉਹ ਚਾਹੁੰਦੇ ਆ ਕਿ ਜਿਹੜਾ ਡਾਕੂਮੈਂਟ ਹੈਗਾ ਨਾ, ਉਹਨੂੰ ਉਹਨੂੰ ਥੋੜਾ ਜਿਹਾ ਉਹਨੂੰ ਸੀਕ੍ਰੇਟ ਰੱਖੋ, ਉਹਨੂੰ ਸਾਰੇ ਨੂੰ ਰਿਲੀਜ਼ ਨਾ ਕਰੋ। ਕਈ ਵਾਰੀ ਕੀ ਹੁੰਦਾ ਕਈ ਵਾਰੀ ਕੀ ਹੁੰਦਾ ਕਿ ਕੁਝ ਸੀਕ੍ਰੇਟ ਡਾਕੂਮੈਂਟ ਹੁੰਦੇ ਆ ਸਰਕਾਰਾਂ ਦੇ ਕੋਲ, ਮਤਲਬ ਉਹਦੇ ਵਿੱਚ ਦੱਸਿਆ ਗਿਆ, ਹੁਣ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੇ ਰੂਸ ਆ ਉਹਨੇ ਸਿੱਧਾ ਸਿੱਧੀ ਮਦਦ ਕੀਤੀ ਸੀ ਡੋਨਲਡ ਟਰੰਪ ਦੀ। ਕੁਦਰਤੀ ਇਹਨਾਂ ਦੇ ਕੋਲੇ ਕੋਈ ਸੋਰਸ ਹੋਣਗੇ, ਕਿਸੇ ਬੰਦੇ ਨੇ ਇਹਨਾਂ ਨੂੰ ਦੱਸਿਆ ਹੋਊਗਾ, ਉਹ ਬੰਦਾ ਹੋ ਸਕਦਾ ਰੂਸ ਦੇ ਵਿੱਚ ਹੋਵੇ ਜਾਂ ਕੁਝ ਵੀ ਹੋ ਸਕਦਾ। ਹੁਣ ਜੇ ਤੁਸੀਂ ਉਹ ਡਾਕੂਮੈਂਟ ਦਾ ਡਾਕੂਮੈਂਟ ਰਿਲੀਜ਼ ਕਰਤਾ, ਉਹ ਤਾਂ ਸਾਰੇ ਤੁਹਾਡੇ ਸੋਰਸ ਜਾਂਦੇ ਲੱਗੇ ਜਾਂ ਤੁਹਾਡੇ ਮੈਥਡ ਜਾਂਦੇ ਲੱਗੇ, ਉਹ ਸਾਰੇ ਤੁਸੀਂ ਦੱਸ ਦਿੱਤੇ। ਜੇ ਤੁਸੀਂ ਲੋਕਾਂ ਨੂੰ ਦੱਸੋਗੇ ਤੇ ਉਹ ਉਹਨਾਂ ਨੂੰ ਕਿਹੜਾ ਪਤਾ ਨਹੀਂ ਲੱਗਣੇ। ਤੁਸੀਂ ਕਿਸ ਤਰੀਕੇ ਦੇ ਨਾਲ ਉਹ ਸਾਰਾ ਐਨਾਲਿਸਿਸ ਕੀਤਾ, ਉਹ ਮੈਥਡ ਪਤਾ ਲੱਗ ਜੂਗਾ। ਉਹਦੇ ਉੱਤੇ ਕੀ ਕੀਤਾ ਜਾਂਦਾ ਵੀ ਜਿਹੜੇ ਉਹ ਡਾਕੂਮੈਂਟ ਹੁੰਦੇ ਆ ਨਾ, ਜਿਹੜਾ ਜਦੋਂ ਰਿਲੀਜ਼ ਕਰਦੇ ਆ, ਉਹਨੇ ਪਾਰਟ ਦੇ ਉੱਤੇ ਉਹ ਕਾਲਾ ਕਰ ਦਿੰਦੇ ਉਹਨੂੰ ਵੀ ਆਹ ਨਹੀਂ ਪੜ੍ਹਨਾ, ਬਾਕੀ ਸਾਰਾ ਤੁਸੀਂ ਪੜ੍ਹ ਲਓ, ਉਹ ਰਿਲੀਜ਼ ਕਰ ਦਿਓ। ਸੀ ਆਈ ਏ ਕਹਿੰਦੀ ਸੀ ਵੀ ਜ਼ਿਆਦਾ ਪਾਰਟ ਮਾਰਕ ਕਰੋ, ਜ਼ਿਆਦਾ ਪਾਰਟ ਹਾਈਡ ਕਰ ਦਿਓ, ਜ਼ਿਆਦਾ ਪਾਰਟ ਲੁਕੋ ਲਓ। ਪਰ ਸੀ ਆਈ ਏ ਤੇ ਦੂਜੀਆਂ ਜਿਹੜੀਆਂ ਸਪਾਈ ਏਜੰਸੀਜ਼ ਨੇ, ਉਹਨਾਂ ਦੇ ਕਹੇ ਨੂੰ ਤੁਲਸੀ ਗਬਾ ਗਬਾਰਡ ਨੇ ਓਵਰ ਰੂਲ ਕਰ ਦਿੱਤਾ। ਉਹ ਕਹਿੰਦੇ ਵੀ ਤੁਹਾਡੀ ਮੰਨਣੀ ਨਹੀਂ, ਅਸੀਂ ਰਿਲੀਜ਼ ਕਰ ਰਹੇ ਹਾਂ, ਤੇ ਇਹ ਇੱਕ ਨਵਾਂ ਰੌਲਾ ਜਿਹੜਾ ਪੈ ਗਿਆ ਹੈ। ਹੁਣ ਰਿਪੋਰਟ ਰੂਸ ਦੇ ਰੋਲ ਬਾਰੇ ਕੁਐਸਚਨ ਕਰਦੀ ਹੈ। ਜਿਹੜੀ ਰਿਪੋਰਟ ਕੀਤੀ ਗਈ ਉਹਦੇ ਚ ਆਰਗੂ ਆ ਯੂ ਐਸ ਇੰਟੈਲੀਜੈਂਸ ਦੀਆਂ ਫਾਈਂਡਿੰਗਸ ਦੇ ਵਿਰੁੱਧ ਕਿ ਕੀ ਹੋਇਆ ਸੀ। ਜਿਹੜੀ ਉਹ ਕਹਿੰਦੇ ਆ ਕਿ ਕੁਝ ਇਨਵੈਸਟੀਗੇਸ਼ਨ ਕਹਿੰਦੀ ਆ ਕਿ ਪੁਤਿਨ ਨੇ ਟਰੰਪ ਦੀ ਮਦਦ ਕੀਤੀ ਆ। ਰਿਪੋਰਟ ਦੇ ਬਾਵਜੂਦ ਦੂਜੀਆਂ ਇੰਡੀਪੈਂਡੈਂਟ ਇਨਵੈਸਟੀਗੇਸ਼ਨ, ਜਿਹਦੇ ਵਿੱਚ ਬਾਈਪਾਰਟੀਸਨ ਸੈਨੇਟ ਰਿਪੋਰਟ ਆ, ਉਹਨਾਂ ਨੇ ਵੀ ਕਨਫਰਮ ਕੀਤਾ ਕਿ ਰਸ਼ੀਆ ਨੇ ਕਿਸੇ ਨਾ ਕਿਸੇ ਤਰ੍ਹਾਂ ਟਰੰਪ ਨੂੰ ਜਿਤਾਉਣ ਵਿੱਚ ਮਦਦ ਕੀਤੀ ਹੈ। ਡਾਕੂਮੈਂਟ ਬਹੁਤ ਜ਼ਿਆਦਾ ਸੈਂਸਿਟਿਵ ਨੇ, ਬੜੇ ਮਤਲਬ ਗੁਪਤ ਦਸਤਾਵੇਜ਼ ਨੇ ਇਹ। ਰਿਪੋਰਟ ਦੇ ਵਿੱਚ ਸੀ ਆਈ ਏ ਸਪਾਈਜ਼ ਜਿਹੜੀਆਂ ਹੈਗੀਆਂ, ਇਹਨਾਂ ਨੇ ਕਿੱਦਾਂ ਮਤਲਬ ਪੁਤਿਨ ਦੀ ਜਾਣਕਾਰੀ ਇਹਨਾਂ ਕੋਲ ਆਉਣੀ ਕੋਈ ਛੋਟੀ ਗੱਲ ਥੋੜਾ ਆ। ਸੋ ਟੌਪ ਸੀਕ੍ਰੇਟ ਜਾਂ ਇਹਦੇ ਵਿੱਚ ਐਕਸਟ੍ਰੀਮਲੀ ਇਹਦੇ ਵਿੱਚ ਸਿਰੇ ਦਾ ਰਿਸਕ ਹੋ ਸਕਦਾ ਇਹਨੂੰ ਰਿਵੀਲ ਕਰਨਾ, ਇਹਨੂੰ ਕਿਸੇ ਨੂੰ ਦੱਸਣਾ। ਜਿਹੜੇ ਡੈਮੋਕ੍ਰੈਟਸ ਆ ਜਾਂ ਐਕਸਪਰਟ ਨੇ, ਉਹ ਚਿੰਤਤ ਨੇ। ਇੰਟੈਲੀਜੈਂਸ ਐਕਸਪਰਟ ਤੇ ਡੈਮੋਕ੍ਰੈਟਿਕ ਲਾ ਮੇਕਰ ਇਹ ਰਿਪੋਰਟ ਨੂੰ ਰਿਲੀਜ਼ ਕਰਨ ਦੇ ਉੱਤੇ ਕਦੇ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੋ ਸਕਦਾ ਹੈ, ਵੀ ਦੋ ਵਾਰੀ ਸੋਚੋ ਇਹਨੂੰ ਰਿਲੀਜ਼ ਕਰਨ ਤੋਂ ਪਹਿਲਾਂ। ਪਰ ਤੁਲਸੀ ਗਬਾਰਡ ਨੇ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਇਹਨੂੰ ਰਿਲੀਜ਼ ਜਿਹੜਾ ਕਰ ਰਹੇ ਹਾਂ। ਹੁਣ ਉਹਦਾ ਨਤੀਜਾ ਕੀ ਨਿਕਲਦਾ, ਦੇਖਣ ਵਾਲੀ ਗੱਲ ਹੋਏਗੀ। ਹਿਊਮਨ ਰਾਈਟਸ ਦੇ ਮਾਮਲੇ ਦੇ ਵਿੱਚ ਅਮਰੀਕਾ ਜਿਹੜੀ ਰਿਪੋਰਟ ਜਾਰੀ ਕਰਦਾ ਜਾਂ ਇਹ ਦੇਖਣਾ ਹੁੰਦਾ ਕਿ ਕਿਹੜੇ ਦੇਸ਼ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਕਿਹੜਾ ਦੇਸ਼ ਮਨੁੱਖੀ ਅਧਿਕਾਰਾਂ ਦੇ ਲਈ ਕੀ ਕਰ ਰਿਹਾ, ਕਈ ਗੱਲਾਂ ਉਹਦੇ ਵਿੱਚ ਜਿਹੜੀਆਂ ਸਾਹਮਣੇ ਆਉਂਦੀਆਂ। ਟਰੰਪ ਦੀ ਟੀਮ, ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਕਹਿ ਲਓ, ਜਿਹੜਾ ਹਿਊਮਨ ਰਾਈਟਸ ਬਾਰੇ ਜੋ ਬਾਈਡਨ ਦਾ ਨਜ਼ਰੀਆ ਆ ਜਾਂ ਬਾਈਡਨ ਐਡਮਿਨਿਸਟ੍ਰੇਸ਼ਨ ਦਾ ਨਜ਼ਰੀਆ ਸੀ ਜਾਂ ਡੈਮੋਕ੍ਰੇਟ ਦਾ ਨਜ਼ਰੀਆ ਹੁੰਦਾ, ਉਹ ਵੱਖਰਾ ਹੈ। ਜਿਹੜਾ ਰਿਪਬਲਿਕਨ ਦਾ ਹਿਊਮਨ ਰਾਈਟਸ ਬਾਰੇ ਨਜ਼ਰੀਆ ਆ, ਉਹ ਵੱਖਰਾ ਹੈ। ਹੁਣ ਜਿਹੜੀ ਇਹਨਾਂ ਨੇ ਰਿਪੋਰਟ ਲਿਆਂਦੀ, ਰਿਪੋਰਟ ਅਸਲ 'ਚ ਬਾਈਡਨ ਵੇਲੇ ਬਣ ਗਈ ਸੀ। ਇਹਨਾਂ ਨੇ ਕੀ ਕੀਤਾ ਆ, ਇਹਨਾਂ ਨੇ ਉਹ ਰਿਪੋਰਟ ਦੇ ਵਿੱਚ ਰਿਪੋਰਟ ਨੂੰ ਐਡਿਟ ਕਰ, ਜਾਣੀ ਕਿ ਰਿਪੋਰਟ ਦਾ ਮਤਲਬ ਕੀ ਆ, ਅਮਰੀਕਾ ਇਹ ਦੱਸਦਾ ਕਿ ਕਿਹੜਾ ਦੇਸ਼ ਹਿਊਮਨ ਰਾਈਟਸ, ਮਨੁੱਖੀ ਅਧਿਕਾਰਾਂ ਦੇ ਮਾਮਲੇ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਿਹਾ, ਕਿਹੜਾ ਬਹੁਤ ਜ਼ਿਆਦਾ ਉਲੰਘਣਾ ਕਰ ਰਿਹਾ ਤੇ ਕਿਹੜਾ ਠੀਕ ਆ।
ਪਹਿਲੀ ਰਿਪੋਰਟ ਕਹਿੰਦੀ ਸੀ ਕਿ ਆਹ ਦੇਸ਼ ਬਹੁਤ ਜ਼ਿਆਦਾ ਉਲੰਘਣਾ ਕਰ ਰਹੇ ਆ। ਡੋਨਲਡ ਟਰੰਪ ਨੇ ਉਹਨੂੰ ਕਰਤਾ ਵੀ ਨਹੀਂ, ਇੰਨੀ ਜ਼ਿਆਦਾ ਨਹੀਂ ਕਰ ਰਿਹਾ, ਠੀਕ ਆ, ਥੋੜਾ ਨਰਮ ਕਰ ਦਿੱਤਾ। ਕਿਹੜੇ ਮਾਮਲੇ ਦੇ ਵਿੱਚ? ਔਰ ਕੀਤੀ ਨਹੀਂ ਹਜੇ ਰਿਪੋਰਟ ਨਹੀਂ, ਰਿਪੋਰਟ ਲੀਕ ਹੋ ਗਈ ਆ ਉਹ ਜਿਹੜੀ ਇਹਨਾਂ ਨੇ ਕੀਤੀ ਆ। ਹਾਲਾਂਕਿ ਰਿਪੋਰਟ ਨਹੀਂ ਆਈ, ਹਿਊਮਨ ਰਾਈਟ ਰਿਪੋਰਟ ਜਿਹੜੀ ਆ ਉਹਦਾ ਜਿਹੜਾ ਡਰਾਫਟ ਆ ਉਹ ਲੀਕ ਹੋ ਗਿਆ, ਉਹ ਉਹ ਤੋਂ ਅੰਦਾਜ਼ਾ ਜਿਹਾ ਲਾ ਰਹੇ ਆ ਇਹ ਹੋਇਆ। ਜਿਵੇਂ ਐਲ ਸਲਵਾਡੋਰ ਆ, ਇਜ਼ਰਾਈਲ ਆ, ਰਸ਼ੀਆ ਆ, ਇਹ ਸਾਰਿਆਂ ਨੂੰ ਬਾਈਡਨ ਵੇਲੇ ਕਿਹਾ ਗਿਆ ਸੀ ਵੀ ਇਹਨਾਂ ਦੇ ਵਿੱਚ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ। ਟਰੰਪ ਕਹਿੰਦੇ ਵੀ ਇੰਨੀ ਜ਼ਿਆਦਾ ਨਹੀਂ ਹੋ ਰਹੀ। ਹੁਣ ਟੌਪਿਕ ਕਿਹੜੇ ਆ ਉੱਥੇ ਤੁਸੀਂ ਸਮਝੋਗੇ ਕਿ ਡੈਮੋਕ੍ਰੈਟ ਤੇ ਇਹਨਾਂ ਦਾ ਜਿਹੜਾ ਜਿਹੜੇ ਆਪਣੇ ਰਿਪਬਲਿਕਨ ਨੇ, ਇਹਨਾਂ ਦਾ ਪੈਂਤੜਾ ਹੀ ਉਹਦੇ ਹੁਣ ਐਲ ਜੀ ਬੀ ਟੀ ਕਿਊ ਆ, ਜਿਹੜੇ lesbian, gay, transgender, queer plus ਜਾਂ ਜਿਹੜੇ ਹੋ ਗਏ ਆ, ਇਹਨਾਂ ਦੇ ਉੱਤੇ ਜਿਹੜੀ ਵਾਇਲੈਂਸ ਹੁੰਦੀ ਆ, ਡੈਮੋਕ੍ਰੈਟ ਦੇ ਲਈ ਉਹ ਵਾਇਲੈਂਸ ਬਹੁਤ ਵੱਡੀ ਆ। ਉਹ ਕਹਿੰਦੇ ਵੀ ਇਹ ਗਲਤ ਆ, ਇਹ ਤਾਂ ਮਤਲਬ ਮਾੜਾ ਜਿਹਾ ਕੀਤਾ ਵੀ ਤੁਸੀਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਆ। ਰਿਪਬਲਿਕਨ ਮੰਨਦੇ ਹੀ ਇਹ ਗੱਲ ਆ ਵੀ ਦੁਨੀਆ 'ਚ ਸੈਕਸ ਹੀ ਦੋ ਆ, ਇੱਕ ਪੁਰਸ਼ ਆ, ਇੱਕ ਔਰਤ ਹੈ, ਤੇ ਬਾਕੀ ਸਾਰਾ ਕੁਝ ਉਹਨੂੰ ਅਸੀਂ ਬਹੁਤੀ ਮਾਨਤਾ ਹੀ ਨਹੀਂ ਦਿੰਦੇ। ਇਹ ਉਹਦੇ ਉੱਤੇ ਜਿਹੜਾ ਵਿਰੋਧ ਹੋ ਰਿਹਾ ਜਾਂ ਉਹਦੇ ਉੱਤੇ ਕੋਈ ਹਿੰਸਾ ਹੋ ਰਹੀ, ਉਹਨੂੰ ਇੰਨੇ ਜ਼ਿਆਦਾ ਮਹੱਤਵਪੂਰਨ ਨਹੀਂ ਮੰਨ ਰਹੇ। ਇੱਥੇ ਆ ਕੇ ਫਿਰ ਇਹ ਕਹਿ ਦਿੰਦੇ ਆ, ਰਿਪੋਰਟ ਨਰਮ ਕਰ ਲੈਂਦੇ ਆ ਜਾਂ ਇਹਨਾਂ ਨੇ ਕਰ ਦਿੱਤੀ ਆ ਜਿਹੜਾ ਡਰਾਫਟ ਲੀਕ ਹੋਇਆ, ਤੇ ਜਿਹੜੇ ਡੈਮੋਕ੍ਰੈਟ ਨੇ ਉਹ ਕਹਿੰਦੇ ਆ ਕਿ ਇਹ ਮਨੁੱਖੀ ਹੱਕਾਂ ਦਾ ਬਹੁਤ ਜ਼ਿਆਦਾ ਘਾਣ ਹੋ ਰਿਹਾ। ਜੈਂਡਰ ਬੇਸਡ ਕ੍ਰਾਈਮ ਆ, ਇਸੇ ਤਰ੍ਹਾਂ ਜਿਹੜੀ ਸਰਕਾਰ ਦੀ ਕਰਪਸ਼ਨ ਆ, ਇਹ ਸਾਰੇ ਪਹਿਲੀ ਰਿਪੋਰਟ ਦੇ ਵਿੱਚ ਬਹੁਤ ਹਾਈ ਲੈਵਲ ਦੇ ਉੱਤੇ ਕੀਤੇ ਗਏ ਸੀ, ਜਿਹੜੇ ਹੁਣ ਨਰਮ ਕਰ ਦਿੱਤੇ ਗਏ। ਜਿਹੜਾ ਐਲ ਸੈਲਵਾਡੋਰ ਦੀ ਰਿਪੋਰਟ ਆ, ਡਰਾਫਟ ਇਹ ਕਹਿੰਦਾ ਕਿ ਐਲਵਾ ਐਲ ਸੈਲਵਾਡੋਰ ਦੇ ਕੋਲ ਕੋਈ ਕ੍ਰੈਡੀਬਲ ਹਿਊਮਨ ਰਾਈਟ ਅਬਿਊਜ਼ ਨਹੀਂ ਹੈ ਦੋ ਹਜ਼ਾਰ ਚੌਵੀ ਦੇ ਵਿੱਚ। ਭਾਵੇਂ ਕਿ ਤੇਈ ਦੇ ਵਿੱਚ ਰਿਪੋਰਟ ਨੇ ਲਿਸਟ ਕੀਤਾ ਕਿ ਟੌਰਚਰ, ਕਿਲਿੰਗ ਤੇ ਹਾਰਸ਼ ਜਿਹੜੀ ਪ੍ਰਿਜ਼ਨ ਆ, ਕੁਝ ਜਿਹੜੇ ਮਾਈਗ੍ਰੈਂਟ ਐਲ ਸੈਲਵਾਡੋਰ ਡਿਪੋਰਟ ਕੀਤੇ ਗਏ ਆ, ਉਹ ਕਹਿੰਦੇ ਆ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੁੱਟਿਆ ਗਿਆ। ਜਿਹੜੀ ਰਿਪੋਰਟ ਆ ਉਹ ਹੁਣ ਅਸਲ ਦੇ ਵਿੱਚ ਡੋਨਲਡ ਟਰੰਪ ਦਾ ਜਿਹੜਾ ਨਜ਼ਰੀਆ ਆ ਉਹ ਰਿਫਲੈਕਟ ਕਰਦੀ ਆ। ਜਿਹੜੀ ਨਵੀਂ ਅਪਰੋਚ ਟਰੰਪ ਦੀ ਗਾਈਡੈਂਸ ਨੂੰ ਦੇਖਦੀ ਹੈ ਕਿ ਅਬਿਊਜ਼ ਜਿਹੜਾ ਫੋਕਸ ਆ ਖਾਸ ਤੌਰ ਦੇ ਉੱਤੇ ਕੋਰ ਇਸ਼ੂਜ਼ ਦੇ ਉੱਤੇ ਫੋਕਸ ਕਰਦਾ, ਜਿਹੜੇ ਦੂਜੇ ਹੈਗੇ ਉਹਨਾਂ ਨੂੰ ਉਹ ਪਾਸੇ ਕਰ ਦਿੰਦਾ। ਦੂਜਾ, ਇਜ਼ਰਾਈਲ ਦੀ ਰਿਪੋਰਟ ਦੇ ਵਿੱਚ ਨੇਤਨਯਾਹੂ ਦੀ ਕਰਪਸ਼ਨ ਦੇ ਟਰਾਇਲ ਜਾਂ ਇਸ਼ੂ ਜਿਹੜੇ ਜੁਡੀਸ਼ੀਅਲ ਇੰਡੀਪੈਂਡੈਂਸ ਤੇ ਆ, ਉਹਦੇ ਚ ਮੈਂਸ਼ਨ ਨਹੀਂ ਕੀਤੇ, ਜਦੋਂ ਕਿ ਪਹਿਲੀ ਰਿਪੋਰਟ ਦੇ ਵਿੱਚ ਮੈਂਸ਼ਨ ਕੀਤੇ ਗਏ ਸੀ। ਜਿਹਦਾ ਇਜ਼ਰਾਈਲ ਦੀ ਸਰਵੇਲੈਂਸ ਹੈਗੀ ਫਲਸਤੀਨ ਦੀ ਜਾਂ ਜਿਹੜੀਆਂ ਰੈਸਟ੍ਰਿਕਸ਼ਨਸ ਹੈਗੀਆਂ ਉਹ ਡਿਸਕਸ ਨਹੀਂ ਕੀਤੀਆਂ ਗਈਆਂ। L G B T Q plus abuse Russia ਦੇ ਵਿੱਚ ਹਟਾ ਦਿੱਤਾ ਗਿਆ। ਈਵਨ ਰਸ਼ੀਆ ਨੇ ਜਿਹੜਾ ਬਹੁਤ ਜ਼ਿਆਦਾ L G B T Q groups ਦੇ ਉੱਤੇ ਵੀਹ ਸੌ ਚੌਵੀ ਦੇ ਵਿੱਚ ਕ੍ਰੈਕਡਾਊਨ ਕੀਤਾ ਆ। ਸੋ ਬਹੁਤੀ ਰਿਪੋਰਟ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਥੱਲੇ ਬਣੀ ਹੈ, ਪਰ ਜਿਹੜੀਆਂ ਜਦੋਂ ਉਹ ਆਫਿਸ ਛੱਡ ਕੇ ਗਏ ਆ, ਟਰੰਪ ਦੀ ਟੀਮ ਨੇ ਇਹਨੂੰ ਬਹੁਤ ਹੈਵੀਲੀ ਐਡਿਟ ਕੀਤਾ ਤੇ ਜਿਹਦਾ ਕਿਤੇ ਨਾ ਕਿਤੇ ਵੱਖਰਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪਏਗਾ।
ਅਗਲੀ ਗੱਲਬਾਤ, ਜਾਰਜੀਆ ਦੇ ਵਿੱਚ ਸ਼ੂਟਿੰਗ ਹੋਈ ਆ ਆਰਮੀ ਬੇਸ ਦੇ ਉੱਤੇ। ਇੱਕ active duty U S Army Sergeant Cornelius Radford ਉਹਦਾ ਨਾਂ ਆ, ਉਹਨੇ ਗੋਲੀਆਂ ਚਲਾ ਦਿੱਤੀਆਂ ਫੋਰਟ ਸਟੀਵਰਟ ਦੇ ਵਿੱਚ, ਜਾਰਜੀਆ ਦੇ ਇੱਕ ਬਹੁਤ ਵੱਡੇ ਮਿਲਟਰੀ ਬੇਸ ਦੇ ਵਿੱਚ। ਯਾਨੀ ਕਿ active duty U S Army sergeant ਜਿਹੜਾ ਆ, ਉਹਨੇ ਉੱਥੇ ਗੋਲੀਆਂ ਚਲਾ ਦਿੱਤੀਆਂ ਮਿਲਟਰੀ ਬੇਸ ਦੇ ਵਿੱਚ। ਪੰਜ ਜਿਹੜੇ ਸੋਲਜਰ ਆ, ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਆ। ਉਹਨੇ ਜਿਹੜੇ ਉਹਦੇ ਨਾਲ ਦੇ ਹੀ ਸੀਗੇ, ਫੈਲੋ ਸੋਲਜਰ ਸੀਗੇ, ਉਹਨਾਂ ਨੂੰ ਆਪਣੀ ਪਰਸਨਲ ਹੈਂਡਗਨ ਸੀਗੀ, ਮਿਲਟਰੀ ਦਾ ਵੈਪਨ ਨਹੀਂ ਸੀ, ਉਹਦੀ ਪਰਸਨਲ ਹੈਂਡਗਨ ਸੀਗੀ, ਉਹਦੇ ਨਾਲ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਪੰਜ ਜ਼ਖਮੀ ਹੋ ਗਿਆ, ਹੁਣ ਸਟੇਬਲ ਹਾਲਤ ਦੇ ਵਿੱਚ ਆ। ਉਹਨੂੰ ਜਿਹੜਾ ਅਟੈਕ ਕਰ ਰਿਹਾ ਸੀ, ਉਹਨੂੰ ਦੂਜੇ ਜਿਹੜੇ ਟਰੂਪਸ ਸੀਗੇ, ਉਹਨਾਂ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਰੋਕਿਆ, ਬੜੇ ਬਹਾਦਰ ਸੀਗੇ, ਉਹਨਾਂ ਨੇ ਟੈਕਲ ਕੀਤਾ ਉਹਨੂੰ, ਬੜਾ ਕੁਇਕਲੀ ਰੋਕਿਆ ਤੇ ਤਾਂ ਕਿ ਉਹ ਹੋਰ ਨੁਕਸਾਨ ਨਾ ਕਰਦੇ। ਹੁਣ ਰੈਡਫੋਰਡ ਜਿਹੜਾ, ਉਹਨੂੰ ਅਰੈਸਟ ਕਰ ਲਿਆ ਗਿਆ ਤੇ ਉਹ ਪ੍ਰੀ ਟਰਾਇਲ ਕਨਫਾਈਨਮੈਂਟ ਦੇ ਵਿੱਚ ਆ। ਉਹਨੂੰ ਇੰਟਰਵਿਊ ਕੀਤਾ ਜਾ ਰਿਹਾ ਆਰਮੀ ਕ੍ਰਿਮੀਨਲ ਇਨਵੈਸਟੀਗੇਟਰਸ ਦੁਆਰਾ। ਜਿਹੜੀਆਂ ਪਿੱਛੇ ਕਿੰਨੀਆਂ ਘਟਨਾਵਾਂ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਪਰੀਆਂ, ਉਹਦਾ ਸਭ ਤੋਂ ਸੈਡ ਤੇ ਚਿੰਤਾ ਵਾਲਾ ਪਾਰਟ ਇਹ ਆ ਕਿ ਉਹਦੇ ਵਿੱਚ ਮੋਟਿਵ ਨਹੀਂ ਪਤਾ ਲੱਗਦਾ, ਭਾਈ ਤੂੰ ਕਿਉਂ ਕੀਤਾ ਇਹ। ਇੱਥੇ ਵੀ ਹਜੇ ਤੱਕ ਮੋਟਿਵ ਨਹੀਂ ਕਲੀਅਰ ਵੀ ਇਹਨੇ ਕਿਉਂ ਕੀਤਾ, ਮਤਲਬ ਜਾਂ ਤਾਂ ਕੋਈ ਮੈਂਟਲ ਹੈਲਥ ਇਸ਼ੂ ਆ ਜਾਂ ਕੀ ਮਸਲਾ ਆ। ਇਨਵੈਸਟੀਗੇਟਰ ਕਹਿੰਦੇ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਵੀ ਇਹਨੇ ਸ਼ੂਟਿੰਗ ਕਿਉਂ ਕੀਤੀ ਆ, ਉਹਦੀ ਕੋਈ ਉੱਦਾਂ ਦੀ ਹਿਸਟਰੀ ਨਹੀਂ ਹੈ, ਮਿਲਟਰੀ ਉਹਦੇ ਬਾਰੇ ਕੋਈ ਜਾਣਦੀ ਨਹੀਂ ਹੈ ਕਿ ਉਹਦਾ ਕੋਈ ਹੋਇਆ ਜਾਂ ਇਦਾਂ ਦੀ ਗੱਲਬਾਤ ਹੋਈ ਹੈ। ਸ਼ੂਟਿੰਗ ਦਸ ਵੱਜ ਕੇ ਛਪੰਜਾ ਮਿੰਟ ਤੇ ਸਵੇਰੇ ਸ਼ੁਰੂ ਹੋਈ ਤੇ ਰੈਡਫੋਰਡ ਨੂੰ ਗਿਆਰਾਂ ਵੱਜ ਕੇ ਪੈਂਤੀ ਮਿੰਟ ਤੇ ਫੜ ਲਿਆ ਗਿਆ, ਚਾਲੀ ਮਿੰਟਾਂ ਦੇ ਵਿਚਕਾਰ ਵਿਚਕਾਰ। ਹੁਣ ਜਿਹੜੇ ਤਿੰਨ ਪੰਜਾਂ ਦੇ ਵਿੱਚੋਂ ਜ਼ਖਮੀ ਹੋਏ ਆ, ਉਹਨਾਂ ਨੂੰ ਸਰਜਰੀ ਕਰਨੀ ਪਈ, ਮਤਲਬ ਪਰ ਮੰਨਿਆ ਜਾ ਰਿਹਾ ਵੀ ਇਹ ਰਿਕਵਰ ਕਰ ਜਾਣਗੇ। ਸੋ ਅਟੈਕ ਜਿਹੜਾ, ਉਹਦੇ ਨਾਲ ਲੋਕਡਾਊਨ ਕਰਨਾ ਪਿਆ। ਲੋਕ ਜਿਹੜੇ ਬਿਲਡਿੰਗ ਦੇ ਅੰਦਰ ਸੀਗੇ, ਜਿਹਨਾਂ ਦੇ ਵਰਕਰ ਸੀਗੇ ਬਹੁਤ, ਜਿਵੇਂ ਬਰਗਰ ਕਿੰਗ ਦੇ, ਉਹ ਇੱਕ ਸੇਫ ਰੂਮ ਦੇ ਵਿੱਚ ਫਿਰ ਲੁਕੇ। ਪ੍ਰੈਜ਼ੀਡੈਂਟ ਤੇ ਗਵਰਨਰ ਨੇ ਰਿਐਕਟ ਕੀਤਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਇਹਨੂੰ ਕਿਹਾ ਕਿ ਇਹ ਅਟਰੋਸਿਟੀ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਵਾਅਦਾ ਕਰਦੇ ਹਾਂ ਕਿ ਪੂਰੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ। ਜਾਰਜੀਆ ਦੇ ਗਵਰਨਰ ਨੇ ਮਤਲਬ ਕਿਹਾ ਕਿ ਹਰ ਇੱਕ ਨੂੰ ਕਿ ਤੁਸੀਂ ਅਰਦਾਸ ਕਰੋ ਇਹਨਾਂ ਦੇ ਲਈ ਜਿਹੜੇ ਜ਼ਖਮੀ ਹੋਏ ਆ, ਤਾਂ ਕਿ ਜਲਦੀ ਠੀਕ ਠਾਕ ਹੋ ਜਾਣ। ਜਿਹੜਾ ਫੋਰਟ ਸਟੀਵਰਟ ਆ, ਇਹ ਬੇਸ ਬਹੁਤ ਵੱਡਾ ਆ, ਦੋ ਲੱਖ ਅੱਸੀ ਹਜ਼ਾਰ ਏਕੜ ਦੇ ਵਿੱਚ ਆ ਇਹ ਪੂਰੇ ਦਾ ਪੂਰਾ ਬੇਸ ਤੇ ਲਗਭਗ ਦਸ ਹਜ਼ਾਰ ਲੋਕ ਇੱਥੇ ਰਹਿੰਦੇ ਆ। ਆਪਣੇ ਸਵਾਨਾ ਜਾਰਜੀਆ ਦੇ ਨੇੜੇ ਇਹ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਐਲਜ਼ਾਈਮਰ ਬਾਰੇ। ਐਲਜ਼ਾਈਮਰ ਬਾਰੇ ਇੱਕ ਨਵੀਂ ਹਾਰਵਰਡ ਦੇ ਵਿਗਿਆਨੀਆਂ ਨੇ ਖੋਜ ਕੀਤੀ ਹੈ। ਉਹ ਕਹਿੰਦੇ ਲੋ ਲਿਥੀਅਮ ਲੈਵਲ ਬ੍ਰੇਨ ਦੇ ਵਿੱਚ ਹੋਵੇ ਜੇ ਤਾਂ ਇਹ ਇਹਦੇ ਨਾਲ ਇੱਕ ਵੱਡਾ ਫੈਕਟਰ ਆ, ਇੱਕ ਵੱਡਾ ਰੋਲ ਪਲੇਇੰਗ ਫੈਕਟਰ ਆ ਇਹ ਅਲਜ਼ਾਈਮਰ ਡਿਜ਼ੀਜ਼ ਕਰਨ ਦੇ ਵਿੱਚ। ਲੀਥੀਅਮ ਲੈਵਲ ਦੇ ਨਾਲ ਸਿੱਧਾ ਸੰਬੰਧ ਦੱਸਿਆ। ਜਿਹੜੀ ਅਲਜ਼ਾਈਮਰ ਦੇ ਵਿੱਚ ਜਿਹੜੀ ਇੱਕ ਦਿਮਾਗ ਦੀ ਇਹ ਬਿਮਾਰੀ ਆ, ਇਹਦੇ ਨਾਲ ਹੌਲੀ ਹੌਲੀ ਬੰਦੇ ਦੀ ਯਾਦਾਸ਼ਤ ਚਲੇ ਜਾਂਦੀ ਹੈ, ਬੰਦਾ ਸੋਚ ਨਹੀਂ ਸਕਦਾ, ਬੰਦਾ ਬੋਲ ਨਹੀਂ ਸਕਦਾ, ਜਾਂ ਜਿਹੜੇ ਰੋਜ਼ਮੱਰਾ ਦੇ ਕੰਮ ਆ ਉਹ ਵੀ ਨਹੀਂ ਕਰ ਸਕਦਾ। ਹੁਣ ਇਹ ਓਵਰ ਦਾ ਟਾਈਮ ਵਰਸ ਹੁੰਦੀ ਜਾਂਦੀ ਹੈ, ਮਤਲਬ ਥੋੜ੍ਹੀਆਂ ਜਿਹੀਆਂ ਗੱਲਾਂ ਭੁੱਲਣ ਤੋਂ ਸ਼ੁਰੂ ਹੁੰਦੀ ਹੈ ਤੇ ਹੌਲੀ ਹੌਲੀ ਫਿਰ ਕਨਫਿਊਜ਼ਨ ਹੋਣ ਲੱਗ ਜਾਂਦੀ ਹੈ, ਬੰਦੇ ਦੀ ਆਜ਼ਾਦੀ ਜਾਂਦੀ ਲੱਗਦੀ ਹੈ। ਜਿਹੜੇ ਬਜ਼ੁਰਗ ਆ ਉਹਨਾਂ ਦੇ ਵਿੱਚ ਇਹ ਬਿਮਾਰੀ ਆਮ ਹੁੰਦੀ ਹੈ, ਜਿਹੜੀ ਪੈਂਹਠ ਸਾਲ ਤੋਂ ਉੱਤੇ, ਪਰ ਅਲਜ਼ਾਈਮਰ ਪਹਿਲਾਂ ਵੀ ਹੋ ਸਕਦੀ ਹੈ। ਹਜੇ ਤੱਕ ਇਹਦਾ ਇਲਾਜ ਕੋਈ ਨਹੀਂ ਲੱਭਿਆ, ਇਹਦਾ ਇਲਾਜ ਹੈ ਨਹੀਂ ਕੋਈ, ਪਰ ਕੁਛ ਟਰੀਟਮੈਂਟਸ ਜਿਹੜੀਆਂ ਉਹਦੇ ਸਿੰਪਟਮ ਨੂੰ ਜਾਂ ਸਾਰੇ ਕੁਛ ਨੂੰ ਮੈਨੇਜ ਕਰਨ ਦੇ ਵਿੱਚ ਮਦਦ ਕਰਦੀਆਂ। ਇਹਦਾ ਜਿਹੜਾ ਹਾਰਮਫੁਲ ਪ੍ਰੋਟੀਨ ਆ ਬ੍ਰੇਨ ਦੇ ਵਿੱਚ, ਉਹ ਕਹਿੰਦੇ ਬਿਲਡ ਅਪ ਹੁੰਦੀਆਂ ਰਹਿੰਦੀਆਂ ਤੇ ਬ੍ਰੇਨ ਨੂੰ ਡੈਮੇਜ ਕਰ ਦਿੰਦੀਆਂ ਤੇ ਕਮਿਊਨੀਕੇਸ਼ਨ ਬ੍ਰੇਨ ਦੀ ਜਿਹੜੀ ਆ ਰੋਕ ਦਿੰਦੀਆਂ। ਇਸ ਬਿਮਾਰੀ ਦੇ ਸੰਬੰਧੀ ਹੁਣ ਇਹ ਜਿਹੜੀ ਵੱਡੀ ਖੋਜ ਕੀਤੀ ਗਈ ਹੈ, ਸਟੱਡੀ ਕੀਤੀ ਗਈ ਆ ਚੂਹਿਆਂ ਦੇ ਉੱਤੇ। ਚੂਹਿਆਂ ਦੇ ਸਟੱਡੀ ਦੇ ਵਿੱਚ ਜਿਹੜੀ ਅਲਜ਼ਾਈਮਰ ਦੀ ਥੋੜ੍ਹੀ ਜਿਹੀ ਅਮਾਊਂਟ ਲੀਥੀਅਮ ਉਹ ਕੀਤੀ ਆ, ਜਿਹਦੇ ਨਾਲ ਜਿਹੜਾ ਉਹ ਮੈਮਰੀ ਆ ਉਹ ਰਿਵਰਸ ਹੋ ਗਿਆ ਲੋਸ ਉਹਦਾ, ਤੇ ਉਹਦਾ ਬ੍ਰੇਨ ਫੰਕਸ਼ਨ ਜਿਹੜਾ ਉਹ ਦੁਬਾਰਾ ਕਰਨ ਲੱਗ ਪਿਆ। ਸੋ ਸਿੱਧਾ ਸੰਬੰਧ ਦਿਮਾਗ ਦੇ ਜਿਹੜੇ ਇਹਦੇ ਜਿਹੜੇ ਲੀਥੀਅਮ ਦੇ ਨਾਲ ਦਿਮਾਗ ਦਾ ਸਿੱਧਾ ਸੰਬੰਧ ਦੱਸਿਆ ਜਾ ਰਿਹਾ। ਸੋ ਇਹ ਹਿਊਮਨ ਦੇ ਉੱਤੇ ਨਹੀਂ ਹਜੇ ਕੀਤੀ ਗਈ। ਰਿਸਰਚਰ ਜਿਹੜੇ ਉਹਨਾਂ ਲੋਕਾਂ ਨੂੰ ਕੀਤਾ ਕਿ ਇਹ ਨਾ ਹੋਵੇ ਕਿ ਤੁਸੀਂ ਲੀਥੀਅਮ ਲੈਣ ਲੱਗ ਜਾਓ, ਜਾਂ ਕਿਉਂਕਿ ਇਹਨੂੰ ਹਜੇ ਟੈਸਟ ਕਰਨਾ, ਫਿਰ ਇਹਦੇ ਦੇਖਣਾ ਵੀ ਇਹ ਹਿਊਮਨ ਲਈ ਸੇਫ ਆ ਜਾਂ ਕੀ ਆ, ਫਿਰ ਉਸ ਤੋਂ ਬਾਅਦ ਇਹ ਜਿਹੜੀ ਫਾਈਨਲ ਜਾਰੀ ਕੀਤੀ ਜਾਊਗੀ। ਹੁਣ ਇਹਦੇ ਵਿੱਚ ਇੱਕ ਇਹ ਆ ਕਿ ਇਹਦੇ ਨਾਲ ਇੱਕ ਤੇ ਫਾਇਦਾ ਇਹ ਹੋਊਗਾ ਕਿ ਅਲਜ਼ਾਈਮਰ ਨੂੰ ਅਰਲੀ ਡਿਟੈਕਟ ਕੀਤਾ ਜਾ ਸਕੂਗਾ। ਲੀਥੀਅਮ ਲੈਵਲ ਬ੍ਰੇਨ ਦੇ ਵਿੱਚ ਜਾਂ ਬਲੱਡ ਦੇ ਵਿੱਚ ਤੁਸੀਂ ਦੇਖ ਲਓ, ਡਾਕਟਰ ਦੇਖ ਲੈਣਗੇ। ਇਹਦਾ ਮਤਲਬ ਆ ਕਿ ਜੇ ਲੀਥੀਅਮ ਲੈਵਲ ਘੱਟ ਆ, ਇਹਦਾ ਮਤਲਬ ਇਸ ਬੰਦੇ ਨੂੰ ਅਲਜ਼ਾਈਮਰ ਹੋ ਜਾਣੀ। ਸੋ ਇਹ ਇੱਕ ਲਿੰਕ ਜਿਹੜਾ ਕਿਤੇ ਨਾ ਕਿਤੇ ਲੱਭਦਾ ਆ। ਦਿਮਾਗ ਦੇ ਵਿੱਚ ਜਿਹੜਾ ਲੀਥੀਅਮ ਆ, ਇਹਦਾ ਬਹੁਤ ਵੱਡਾ ਰੋਲ ਆ। ਲੀਥੀਅਮ ਜਿਹੜੇ ਨਿਊਰੋਨ ਉਹ ਕਮਿਊਨੀਕੇਟ ਕਰਦੇ ਆ, ਮੇਲਿਨ ਬ੍ਰੇਨ ਇਨਸੂਲੇਸ਼ਨ, ਉਹਨੂੰ ਜਿਹੜੇ ਸੈਲਜ਼ ਨੂੰ ਜਾਂ ਹਾਰਮਫੁਲ ਬ੍ਰੇਨ ਵੇਸਟ ਆ ਉਹਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰਦੇ ਆ। ਲੀਥੀਅਮ ਜਿਹੜਾ ਉਹ ਬ੍ਰੇਨ ਡੈਮੇਜ ਨੂੰ ਟ੍ਰਿਗਰ ਕਰਦਾ। ਜਦੋਂ ਲੀਥੀਅਮ ਘਟਦਾ ਆ, ਉਹਦੇ ਨਾਲ ਦਿਮਾਗ ਦੇ ਉੱਤੇ ਅਸਰ ਪੈਂਦਾ ਬਹੁਤ। ਜੇ ਲੀਥੀਅਮ ਐਨਫ ਨਹੀਂ ਆ ਤਾਂ ਜਿਹੜਾ ਬ੍ਰੇਨ ਆ ਉਹ ਹਾਰਮਫੁਲ ਪ੍ਰੋਟੀਨ ਦੇ ਉਹ ਡਿਵੈਲਪ ਕਰਨੇ ਸ਼ੁਰੂ ਕਰ ਦਿੰਦਾ। ਜਿਹੜੀ ਹਾਰਮਫੁਲ ਪ੍ਰੋਟੀਨ ਆ ਉਹ ਤੁਹਾਡੀਆਂ ਨਰਵ ਨੂੰ ਡੈਮੇਜ ਕਰਦੀ ਹੈ। ਜਦੋਂ ਨਰਵ ਨੂੰ ਡੈਮੇਜ ਕਰਦੀ ਹੈ ਤਾਂ ਤੁਹਾਡੀ ਮੈਮਰੀ ਜਿਹੜੀ ਆ ਉਹ ਪੂਅਰ ਹੋ ਜਾਂਦੀ ਹੈ। ਸੋ ਅਲਜ਼ਾਈਮਰ ਦੇ ਵਿੱਚ ਇਹ ਇਹਨੂੰ ਜਿਹੜਾ ਲੀਥੀਅਮ ਨੂੰ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਔਰ ਲੀਥੀਅਮ ਇਹਨਾਂ ਨਹੀਂ ਕਿ ਬਹੁਤ ਜ਼ਿਆਦਾ ਚਾਹੀਦਾ ਹੁੰਦਾ। ਨੈਚੁਰਲ ਲੀਥੀਅਮ ਬ੍ਰੇਨ ਦੇ ਵਿੱਚ ਮਤਲਬ ਹਜ਼ਾਰ ਗੁਣਾ ਘੱਟ ਹੁੰਦਾ ਜਿਹੜਾ ਇੱਕ ਬਾਈਪੋਲਰ ਮੈਡੀਕੇਸ਼ਨ ਦੇ ਵਿੱਚ ਯੂਜ਼ ਕੀਤਾ ਜਾਂਦਾ। ਸੋ ਬਹੁਤ ਥੋੜ੍ਹੀ ਜਿਹੀ ਡੋਜ਼ ਜਿਹੜੀ ਆ ਉਹ ਅਲਜ਼ਾਈਮਰ ਨੂੰ ਇਹਦੇ ਬਹੁਤ ਘੱਟ ਸਾਈਡ ਇਫੈਕਟ ਦੇ ਨਾਲ ਉਹਦੇ ਉੱਤੇ ਕੰਮ ਕਰਦੀ ਹੈ। ਸੋ ਇਹ ਸਿਰਫ ਜੈਨੇਟਿਕਸ ਨਹੀਂ ਆ, ਬਹੁਤ ਸਾਰੇ ਲੋਕ ਜਿਹੜੇ ਅਲਜ਼ਾਈਮਰ ਦੇ ਰਿਸਕ ਦੇ ਉੱਤੇ ਆ, ਮਤਲਬ ਉਹਨਾਂ ਦੇ ਡਿਜ਼ੀਜ਼ ਹੁੰਦੀ ਨਹੀਂ। ਸਟੱਡੀ ਇਹ ਦੱਸਦੀ ਹੈ ਕਿ ਦੂਜੀਆਂ ਚੀਜ਼ਾਂ ਲੀਥੀਅਮ ਲਾਸ ਜਿਹੜਾ ਉਹ ਵੀ ਮੈਟਰ ਕਰਦਾ, ਸਿਰਫ ਜੈਨੇਟਿਕਸ ਨਹੀਂ ਹੈ। ਸੋ ਇਹਦੇ ਨਾਲ ਟੀਮ ਇਹ ਸੋਚਦੀ ਆ ਕਿ ਲੀਥੀਅਮ ਨੂੰ ਮਾਤਰਾ ਇਹਦੀ ਠੀਕ ਕਰਨ ਦੇ ਨਾਲ ਇਸ ਕੰਡੀਸ਼ਨ ਨੂੰ ਟਰੀਟ ਕਰਨ ਦੇ ਵਿੱਚ ਮਦਦ ਮਿਲ ਸਕਦੀ ਹੈ। ਜਿਵੇਂ ਪਾਰਕਿੰਸਨ ਆ, ਹੋਰ ਜਿਹੜੀਆਂ ਇਹਦੇ ਉੱਤੇ ਰਿਸਰਚਸ ਆ ਉਹ ਇਸ ਵੇਲੇ ਕੀਤੀਆਂ ਜਾ ਰਹੀਆਂ, ਕੁਦਰਤੀ ਹੈ ਜਿਹਦੇ ਨਤੀਜੇ ਸਾਹਮਣੇ ਆਉਣਗੇ। ਜਿੱਦਾਂ ਜਿੱਦਾਂ ਬਿਮਾਰੀਆਂ ਵਧੀਆਂ, ਮਨੁੱਖ ਨੇ ਆਪਣੀ ਹਿੰਮਤ ਦੇ ਨਾਲ ਇਹਨਾਂ ਗੰਭੀਰ ਬਿਮਾਰੀਆਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਜਿਹੜੀਆਂ ਬਿਮਾਰੀਆਂ ਦੇ ਇਲਾਜ ਅੱਜ ਸਾਨੂੰ ਬਹੁਤ ਸਧਾਰਨ ਲੱਗਦੇ ਵੀ ਇੱਕ ਛੋਟੀ ਜਿਹੀ ਗੋਲੀ ਖਾ ਕੇ ਉਹ ਬਿਮਾਰੀ ਠੀਕ ਹੋ ਜਾਂਦੀ ਹੈ, ਕਿਸੇ ਵੇਲੇ ਉਹਨਾਂ ਦੇ ਇਲਾਜ ਹੈ ਨਹੀਂ ਸੀ। ਅਮਰੀਕਾ ਦੇ ਵਿਗਿਆਨੀ ਖਾਸ ਤੌਰ ਦੇ ਉੱਤੇ ਉਹਨਾਂ ਦੇ ਸਿਰ ਸਿਹਰਾ ਜਾਂਦਾ ਕਿ ਉਹਨੇ ਦੁਨੀਆ ਨੂੰ ਇਹੋ ਜਿਹੀਆਂ ਬਿਮਾਰੀਆਂ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਇਲਾਜ ਦਿੱਤੇ ਆ ਜਿਹੜੇ ਕਦੇ ਸੋਚੇ ਵੀ ਨਹੀਂ ਸੀ ਜਾ ਸਕਦੇ। ਹੁਣ ਅਲਜ਼ਾਈਮਰ ਦੇ ਮਾਮਲੇ ਦੇ ਵਿੱਚ ਹਾਲਾਂਕਿ ਇਲਾਜ ਨਹੀਂ ਲੱਭਿਆ ਗਿਆ, ਪਰ ਇਹਦਾ ਲੀਥੀਅਮ ਦੇ ਨਾਲ ਲਿੰਕ ਲੱਭ ਕੇ ਜਿਹੜੀ ਇੱਕ ਵੱਡੀ ਖੋਜ ਕੀਤੀ ਆ, ਇਹਦੇ ਜਿਹੜੇ ਬਹੁਤ ਸਾਰਥਕ ਸਿੱਟੇ ਆਉਣ ਵਾਲੇ ਸਮੇਂ ਦੇ ਵਿੱਚ ਨਿਕਲਣਗੇ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।